ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਪਟਿਆਲਾ ਦੇ ਬਲਾਕਾਂ ਦੀਆਂ ਟਰਾਲੀਆਂ ਮਸਤੂਆਣਾ ਸਾਹਿਬ ਕਾਫਲਾ ਪਹੁੰਚ ਚੁੱਕਿਆ ਹੈ। ਇੱਥੋਂ ਹੁਣ ਇਹ ਚਾਲੇ ਪਾਉਣਗੇ। ਦੋ ਚਾਰ ਕੁ ਟਰਾਲੀਆਂ ਜਿਹੜੀਆਂ ਲੈਂਦੀਆਂ ਨੇ, ਉਹ ਪਹੁੰਚਣ ਵਾਲੀਆਂ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹੇ ਪਟਿਆਲੇ ਦੀਆਂ ਟਰਾਲੀਆਂ ਦਾ ਕਾਫਲਾ ਅੱਜ ਰਵਾਨਾ ਹੋਊਗਾ ਮਸਤੂਆਣਾ ਸਾਹਿਬ ਤੋਂ। ਇੱਥੇ ਸਾਰੀਆਂ ਟਰਾਲੀਆਂ ਇਕੱਠੀਆਂ ਕਰਕੇ ਫਿਰ ਪ੍ਰਧਾਨ ਸਾਹਿਬ ਤੋਰਨਗੇ ਇੱਥੋਂ ਟਰਾਲੀਆਂ। ਇਹ ਟਰਾਲੀਆਂ ਡੇਰਾ ਬਾਬਾ ਨਾਨਕ ਦੇ ਨੇੜੇ ਪਿੰਡਾਂ 'ਚ ਜਾਣਗੀਆਂ। ਪਟਿਆਲੇ ਜ਼ਿਲ੍ਹੇ ਦੀਆਂ ਚੌਵੀ ਪੱਚੀ ਟਰਾਲੀਆਂ ਅੱਜ ਡੇਰਾ ਬਾਬਾ ਨਾਨਕ ਹੜ੍ਹ ਪੀੜਤਾਂ ਦੀ ਮਦਦ ਲਈ ਰਵਾਨਾ ਹੋਣਗੀਆਂ। ਹੁਣ ਇਹ ਮਸਤੂਆਣਾ ਸਾਹਿਬ ਇਕੱਠੀਆਂ ਹੋ ਰਹੀਆਂ ਨੇ। ਕੁਛ ਟਰਾਲੀਆਂ ਪਹੁੰਚ ਗਈਆਂ, ਇੱਕ ਦੋ ਟਰਾਲੀਆਂ ਰਹਿੰਦੀਆਂ ਨੇ। ਇੱਥੋਂ ਮਸਤੂਆਣਾ ਸਾਹਿਬ ਤੋਂ ਲੰਗਰ ਪਾਣੀ ਛਕ ਕੇ ਸੰਗਤਾਂ ਉਗਰਾਹਾਂ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਪਟਿਆਲਾ ਦੇ ਸੱਤ ਬਲਾਕ ਅੱਜ ਜ਼ਿੰਮੇਵਾਰੀ ਲੱਗੀ ਹੈ ਜਾਣ ਦੀ। ਹੁਣ ਇਹ ਟਰਾਲੀਆਂ ਇੱਥੋਂ ਰਵਾਨਾ ਹੋਣਗੀਆਂ। ਅਗਲਾ ਬੋਲ ਲੈ ਜੇ ਕੁਛ ਬੋਲਣਾ ਤਾਂ।
ਬੋਲਣਾ ਤਾਂ ਕੀ ਆ?
ਹੂੰ।
ਧੰਨਵਾਦ ਆ ਕੁਲਵਾਣਾ ਦੇ ਜਿਹੜੇ ਸਾਨੂੰ ਨਾਲ ਲੈ ਜਾਂਦੇ ਨੇ।
ਸਾਰਿਆਂ ਦੀ ਹੈ ਇਹ।